ਲਓ ਜੀ, ਸਤਿ ਸ਼੍ਰੀ ਅਕਾਲ। ਦਿਖਾਉਣੇ ਤੁਹਾਨੂੰ ਨਰ ਚਿੱਟੀਆਂ ਅੱਖਾਂ ਦਾ। ਅੱਖ ਦੇਖੋ, ਬੜੀ ਸ਼ਾਨਦਾਰ ਹੈ। ਤੇ ਮਾਦੀ ਹੈ ਜਿਹੜੀ, ਉਹ ਵੀ ਚਿੱਟੀਆਂ ਅੱਖਾਂ ਦੀ ਹੈ, ਲਾਲ ਚੀਨੀ। ਨਵਾਂ ਪੇਅਰ ਆਪਣਾ ਇਹ। ਲਓ ਜੀ, ਕਬੂਤਰੀ ਹੈ ਲਾਲ ਚੀਨੀ, ਜੋ ਕਿ ਆਪਾਂ ਪਿੰਡ ਖਿੜਕੀਆਂ ਵਾਲੇ ਛੱਡੀ ਸੀ ਬਾਜੀ ਐਤਕੀਂ। ਨਰ, ਆਹ ਨਰ ਹੈ ਜੀ, ਇਹ ਛੱਡਣ ਕੰਨੀਓਂ ਰਹਿ ਗਿਆ ਸੀ, ਝਾੜ ਪੈ ਗਿਆ। ਅੱਖਾਂ ਚਿੱਟੀਆਂ ਵਿਖਾ ਦੇ, ਵਿਖਾ ਦੇ, ਡਰ ਨਾ। ਬਦਾਮ ਚੁਗਦੇ ਰਹੇ, ਘੱਟ ਡਰਦੇ ਆ। ਆਹ ਕਬੂਤਰੀ ਹੈ ਜੀ। ਇਧਰ ਓਏ, ਬਸ, ਕਿਉਂ ਡਰਦੀ ਐ? ਕਿਵੇਂ ਲੱਗਿਆ ਜੀ ਜੋੜਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।